Punjab ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ, ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਬੀਤੇ ਕੱਲ Director General of Police Gaurav Yadav ਹੋਰਾਂ ਵੱਲੋਂ Jalandhar ਦੇ ਵਿੱਚ E-Challan ਦੀ ਸ਼ੁਰੂਆਤ ਕੀਤੀ ਗਈ ਔਰ 1100 ਦੇ ਕਰੀਬ ਕੈਮਰੇ ਜਿਹੜੇ ਹੈਗੇ ਨੇ Jalandhar ਦੇ ਵੱਖ-ਵੱਖ ਜਿਹੜੇ ਪੁਆਇੰਟ ਹੈਗੇ ਆ, 13 ਪੁਆਇੰਟ ਉਹਨਾਂ ਦੇ ਵਿੱਚ ਲਗਾਏ ਗਏ ਨੇ। ਫਿਲਹਾਲ ਦੀ ਘੜੀ ਦੇ ਵਿੱਚ 5 ਪੁਆਇੰਟ ਜਿਹੜੇ ਹੈਗੇ ਉਹਨਾਂ ਨੂੰ ਸਤਰਕ ਕੀਤਾ ਗਿਆ ਹੈ ਜਿੱਥੇ ਈ ਚਲਾਨ ਦੀ ਪ੍ਰਕਿਰਿਆ। ਇਸ ਵੇਲੇ ਨਕੋਦਰ ਚੌਂਕ ਦੇ ਵਿੱਚ ਮੌਜੂਦ ਹੈਗੇ ਆ, ਤਾਂ ਤਸਵੀਰਾਂ ਹੈਗੀਆਂ ਨੇ ਜਿੱਥੇ ਕਿ ਲੋਕ ਆਪਣੇ ਵਹੀਕਲਾਂ ਤੇ ਜਾ ਰਹੇ ਨੇ। ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਆਖਰਕਾਰ ਉਹਨਾਂ ਨੂੰ ਇਸ ਬਾਰੇ ਅਵੇਅਰਨੈਸ ਹੈ ਜਾਂ ਨਹੀਂ ਹੈ, ਕਿਉਂਕਿ E-Challan ਜਿਹੜੇ ਹੋਣੇ ਨੇ ਉਹ ਸਿੱਧਾ ਸਿੱਧਾ ਉਹਨਾਂ ਦੇ ਮੋਬਾਈਲ ਦੇ ਉੱਤੇ ਮੈਸੇਜ ਆਣੇ ਨੇ। ਇੱਕ ਵਾਈਟ ਲਾਈਨ ਰੱਖੀ ਹੈ, ਉਹਨੂੰ ਕ੍ਰੋਸ ਕਰਨ ਦਾ ਵੀ ਚਲਾਨ ਜਿਹੜਾ ਹੈਗਾ ਇੱਥੇ ਦੱਸਿਆ ਜਾ ਰਿਹਾ। ਹੈਲਮੇਟ ਦਾ ਚਲਾਨ ਜਿਹੜਾ ਹੈਗਾ ਉਹ ਦੱਸਿਆ, ਰੈੱਡ ਲਾਈਟ ਦਾ ਜੰਪ ਜਿਹੜਾ ਹੈਗਾ ਉਹਦਾ ਚਲਾਨ ਵੀ ਦੱਸਿਆ ਜਾਂਦਾ। ਭਾਈ ਸਾਹਿਬ, E-Challan ਦੀ ਸ਼ੁਰੂਆਤ ਹੋ ਚੁੱਕੀ ਹੈ Jalandhar ਦੇ ਵਿੱਚ, ਜਾਣਕਾਰੀ ਹੈ ਤੁਹਾਨੂੰ ਇਹਦੇ ਵਿੱਚ? ਨਹੀਂ ਹੈਗੀ। ਜਿਹੜੀ ਉਹ ਵਾਈਟ ਲਾਈਨ ਲੱਗੀ ਹੈ, ਜੇ ਤੁਸੀਂ ਉਹਨੂੰ ਕ੍ਰਾਸ ਕਰਦੇ ਆ ਨਾ, ਉਹਦਾ ਚਲਾਨ ਹੈ। ਕੈਮਰੇ ਲੱਗ ਚੁੱਕੇ ਨੇ ਸਾਰੇ ਪਾਸੇ ਤੇ ਇਹਨਾਂ ਦੇ ਹਜੇ ਟੈਂਪਰੇਰੀ ਟ੍ਰਾਇਲ ਚੱਲਦਾ ਪਿਆ ਵਾ ਤੇ ਥੋੜੇ ਦਿਨਾਂ ਦੇ ਵਿੱਚ ਇਹ ਪੂਰੀ ਤਰ੍ਹਾਂ ਨਾਲ ਲਾਗੂ ਹੋ ਜਾਣਗੇ। ਚਲਾਨ ਹੋਣੇ ਨੇ, ਮੋਬਾਈਲ ਦੇ ਉੱਪਰ ਤੁਹਾਡੇ ਮੈਸੇਜ ਆਉਣਾ।
ਠੀਕ ਹੈ ਜੀ।
ਜਾਣਕਾਰੀ ਹੈ ਤੁਹਾਨੂੰ ਇਹਦੇ ਬਾਰੇ?
ਜਾਣਕਾਰੀ ਨਹੀਂ ਹੈ, ਕਿਉਂਕਿ ਜਿਹੜੀ ਵਾਈਟ ਲਾਈਨ ਕ੍ਰਾਸ ਕਰਦੇ ਹੋ ਨਾ, ਜ਼ੈਬਰਾ ਲਾਈਨ ਕ੍ਰਾਸ ਕਰਦੇ ਹੋ, ਤਾਂ ਉਹਦਾ ਵੀ ਚਲਾਨ ਹੈ, ਰੈੱਡ ਲਾਈਨ ਜੰਪ ਦਾ ਵੀ ਚਲਾਨ ਹੈ, ਹੈਲਮਟ ਦਾ ਵੀ ਚਲਾਨ ਹੈ। ਤਾਂ ਇਹ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਹਜੇ ਅਵੇਅਰਨੈਸ ਨਹੀਂ ਹੈ। ਅਸੀਂ ਗਰਾਊਂਡ ਜ਼ੀਰੋ ਤੇ ਉਤਰੇ ਹਾਂ ਕਿ ਜਿਹੜੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ। punjab ਪੁਲਿਸ ਦੇ ਜਿਹੜੇ ADCP ਹੈਗੇ ਨੇ ਟ੍ਰੈਫਿਕ ਦੇ, ਉਹ ਵੀ ਨਾਲ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਜਿਹੜੀ ਇਹ ਵਾਈਟ ਲਾਈਨ ਹੈ, ਇਹ ਜ਼ੈਬਰਾ ਲਾਈਨ ਹੈ। ਜ਼ੈਬਰਾ ਲਾਈਨ ਤੋਂ ਪਿੱਛੇ ਇਹ ਦੋ ਲਾਈਨਾਂ ਜਿਹੜੀਆਂ ਹੈਗੀਆਂ, ਇਹਨੂੰ ਕ੍ਰਾਸਿੰਗ ਦੇ ਉੱਤੇ ਰੈੱਡ ਲਾਈਟ ਜਦੋਂ ਹੋ ਜਾਂਦੀ ਹੈ, ਜੇ ਕੋਈ ਇਸ ਲਾਈਨ ਨੂੰ ਕ੍ਰਾਸ ਕਰਦਾ ਤਾਂ ਉਸ ਦਾ ਚਲਾਨ, ਸੁਭਾਵਿਕ ਜਿਹੀ ਗੱਲ ਹੈ ਕਿ ਉਹਦਾ ਚਲਾਨ ਜਿਹੜਾ ਹੈਗਾ ਕੈਮਰਿਆਂ ਰਾਹੀਂ ਹੋਏਗਾ ਔਰ ਮੈਸੇਜ ਜਿਹੜਾ ਸਿੱਧਾ ਸਿੱਧਾ ਉਹਨਾਂ ਦੇ ਮੋਬਾਈਲ ਦੇ ਉੱਤੇ ਚਲਿਆ ਜਾਏਗਾ। ਇਹ ਕਰਕੇ ਜਿਹੜੀ ਸਥਿਤੀ ਦੱਸੀ ਗਈ ਹੈ, ਜ਼ੈਬਰਾ ਕ੍ਰਾਸਿੰਗ ਹੈ। ਜ਼ੈਬਰਾ ਕ੍ਰਾਸਿੰਗ ਜਿਹੜੇ ਲੋਕ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਲੋਕਾਂ ਨਾਲ ਵੀ। ਤੁਹਾਨੂੰ ਜਾਣਕਾਰੀ ਜੀ ਦੱਸਦੀ ਹੈ ਕਿ ਈ ਚਲਾਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਹਾਨੂੰ ਪਤਾ ਨਹੀਂ, ਤੁਹਾਨੂੰ ਉਹ ਵਾਈਟ ਲਾਈਨ ਜਿਹੜੀ ਹੈ ਨਾ, ਉਹਦੇ ਪਿੱਛੇ ਖੜਾ ਹੋਣਾ, ਜ਼ੈਬਰਾ ਲਾਈਨ ਤੇ ਨਹੀਂ ਤੁਸੀਂ ਖੜ ਸਕਦੇ।
ਵੈਸੇ ਇੱਥੇ ਖੜਾ ਇਸੇ ਲਈ।
ਜੇ ਇੱਥੇ ਆਉਂਦੇ ਹੋ ਤੇ ਇੱਥੇ ਤੁਹਾਡਾ ਚਲਾਨ ਹੈ, ਕਿਉਂਕਿ ਕੈਮਰੇ ਲੱਗ ਚੁੱਕੇ ਆ।
ਨਹੀਂ, ਮੈਨੂੰ ਇਹ ਨੌਲੇਜ ਨਹੀਂ ਹੈਗੀ।
ਨਹੀਂ, ਵਾਈਟ ਲਾਈਨ ਜਿਹੜੀ ਹੈ, ਵਾਲੀ ਵਾਈਟ ਲਾਈਨ ਹੈ, ਤੁਸੀਂ ਇਹਦੇ ਪਿੱਛੇ ਖੜੋਗੇ ਚਲਾਨ ਨਹੀਂ ਹੈ, ਜੇ ਇਹਦੇ ਉੱਪਰ ਆਓਗੇ ਫਿਰ ਚਲਾਨ ਹੈਗਾ। ਹੈ ਕਿ ਈ ਚਲਾਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜਾਣਕਾਰੀ ਹੈ?
ਹਾਂਜੀ ਹਾਂਜੀ।
ਬਿਲਕੁਲ ਜਿਹੜੀ ਥੋੜਾ ਤੁਸੀਂ ਐਨ ਕਰ ਲਓ ਪਲੀਜ਼। ਅਸੀਂ ਇੱਧਰਲੀਆਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਗਰਾਊਂਡ ਜ਼ੀਰੋ ਦੇ ਉੱਤੇ ਅਫਸਰ ਜਿਹੜੇ ਹੈਗੇ ਨੇ ਉਹ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਤਾਂ ਬਿਲਕੁਲ ਇਸ ਵੇਲੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਟਰਾਇਲ ਬੇਸ ਤੇ ਜੇ ਲੋਕਾਂ ਨੂੰ ਦੱਸਿਆ ਜਾ ਰਿਹਾ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਚਲਾਨ ਜਿਹੜੇ ਕੀਤੇ ਜਾਣਗੇ। ਮੈਂ ਕੋਸ਼ਿਸ਼ ਕਰਾਂਗਾ ਗੱਲਬਾਤ ਕਰਨ ਦੀ। ਮੈਂ ਪਤਾ ਲੱਗ ਚੁੱਕਾ ਈ ਚਲਾਨ ਦੀ ਸ਼ੁਰੂਆਤ ਹੋ ਚੁੱਕੀ ਹੈ, ਜਾਣਕਾਰੀ ਹੈ ਜੇ ਤੁਸੀਂ ਉਹ ਵਾਲੀ ਲਾਈਨ ਨੂੰ ਕ੍ਰਾਸ ਕਰਦੇ ਹੋ ਤਾਂ ਤੁਹਾਡਾ ਚਲਾਨ ਹੋਏਗਾ।
हाँ जी, पता है जी, पता है मुझे, ये इन्फॉर्मेशन ਮਿਲ ਚੁੱਕੀ ਹੈ।
ਪੁਲਿਸ ਨਾਲ ਗੱਲਬਾਤ ਹੋਈ, ਅਧਿਕਾਰੀ ਜਿਹੜੇ ਇੱਥੇ ਮੌਜੂਦ ਨੇ?
ਹਾਂਜੀ, ਮੇਰੀ ਗੱਲ ਹੋ ਚੁੱਕੀ ਹੈ, ਮੈਨੂੰ ਪਤਾ ਹੈ।
ਹਲੇ ਟ੍ਰਾਇਲ ਬੇਸਿਸ ਹੈਗੇ, ਟ੍ਰਾਇਲ ਬੇਸਿਸ ਤੋਂ ਬਾਅਦ ਈ ਚਲਾਨ ਤੁਹਾਡੇ ਮੋਬਾਈਲ ਦੇ ਉੱਤੇ ਮੈਸੇਜ ਆਉਣੇ ਸ਼ੁਰੂ ਹੋ ਜਾਣੇ।
ਫਾਈਨਲ। ਹਾਂਜੀ, ਪਤਾ ਹੈ, ਇਨਫੋਰਮੇਸ਼ਨ ਹੈਗੀ ਹੈ।
ਠੀਕ ਹੈ, thank you ਗੱਲਬਾਤ ਕਰਨ। ਤਾਂ ਬਿਲਕੁਲ ਇਸ ਵੇਲੇ ਜਿਹੜੀ ਵਾਈਟ ਦੋ ਲਾਈਨਾਂ ਨਜ਼ਰ ਆ ਰਹੀਆਂ, ਜੇ ਇਹਨੂੰ ਕ੍ਰਾਸ ਕਰਦੇ, ਜ਼ੈਬਰਾ ਲਾਈਨ ਕ੍ਰਾਸ ਕਰਦੇ ਹੋ ਤਾਂ ਈ ਚਲਾਨ ਜਿਹੜਾ ਉਹ ਹੋ ਜਾਣਾ। ਤੇ ਇਸ ਦੇ ਬਾਰੇ ਜਾਣਕਾਰੀ ਅਸੀਂ ਜਿਹੜੇ ADCP traffic ਹੈ ਗੁਰਬਾਜ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਸਿੰਘ ਸਾਡੇ ਨਾਲ ਮੌਜੂਦ ਹੈ। ਸਰ, ਕਿਵੇਂ ਦੇਖਦੇ ਹੋ, ਹਜੇ ਕਈ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਨਹੀਂ ਹੈਗੀ, ਟ੍ਰਾਇਲ ਬੇਸਿਸ ਤੇ ਕਿੰਨਾ ਚਿਰ ਇਹ ਜਿਹੜਾ ਸਿਸਟਮ ਚੱਲੂਗਾ ਤੇ ਕਦੋਂ ਤੋਂ ਪੱਕੇ ਤੌਰ ਤੇ ਜਿਹੜੇ ਈ ਚਲਾਨ ਹੈਗੇ ਸ਼ੁਰੂਆਤ ਕੀਤੀ ਜਾਣੀ ਹੈ?
ਜਿਵੇਂ ਕਿ ਤੁਹਾਨੂੰ ਦੱਸਦੀ, ਜਿਹੜੇ ਸਾਡੇ E-Challan ਜਿਹੜੇ ਹੈਗੇ ਸਟਾਰਟ ਹੋ ਚੁੱਕੇ ਨੇ। ਜਿੱਦਾਂ ਵੀ ਕੱਲ ਤੁਸੀਂ ਵੇਖਿਆ, ਮਾਨਯੋਗ ਡੀਜੀਪੀ ਸਾਹਿਬ ਵੀ ਓਪਨਿੰਗ ਕਰਕੇ ਚਲੇ ਗਏ ਨੇ, ਉਦਘਾਟਨ ਕਰ ਗਏ ਨੇ। ਸੋ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਡਾਇਰੈਕਸ਼ਨ ਹੈਗਾ ਟ੍ਰੈਫਿਕ ਸਟਾਫ ਨੂੰ ਕਿ ਜਿਹੜੇ ਲੋਕਾਂ ਨੂੰ ਵੱਧ ਤੋਂ ਵੱਧ ਅਸੀਂ ਅਵੇਅਰ ਕਰੀਏ। ਤੇ ਅੱਜ ਅਸੀਂ ਸਾਡੇ ਨਾਲ ਏਸੀਪੀ ਟ੍ਰੈਫਿਕ ਤੇ ਨਾਲ ਸਾਡੇ ਜ਼ੋਨ ਚਾਰਜ ਤੇ ਸਾਡਾ ਟ੍ਰੈਫਿਕ ਸਟਾਫ ਹਰੇਕ ਚੌਂਕ ਤੇ ਜਾ ਕੇ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਅਸੀਂ ਵੀ ਜਿਹੜੇ ਨਵੇਂ ਰੂਲ ਆਏ ਨੇ ਈ ਚਲਾਨਿੰਗ ਦਾ, ਤੁਹਾਡਾ ਆਨਲਾਈਨ ਚਲਾਨ ਹੋ ਜਾਣਾ, ਉਹਦੇ ਸੰਬੰਧ ਦੇ ਵਿੱਚ ਜਿਹੜੇ ਪਬਲਿਕ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਜੀ।
ਮੈਂ ਦੇਖਿਆ ਕੁਝ ਲੋਕਾਂ ਨਾਲ ਮੈਂ ਗੱਲਬਾਤ ਵੀ ਕੀਤੀ ਇੱਥੇ, ਉਹਨਾਂ ਨੂੰ ਹਜੇ ਇਹੀ ਨਹੀਂ ਪਤਾ ਹੈਗਾ ਕਿਹੜੀ ਲਾਈਨ ਨੂੰ ਕ੍ਰਾਸ ਕਰਨਾ, ਕਿਹੜੀ ਨੂੰ ਨਹੀਂ ਕ੍ਰਾਸ ਕਰਨਾ। ਇਹ ਥੋੜਾ ਜਿਹਾ ਜਾਗਰੂਕ ਕਰਨ ਦਾ ਵਿਸ਼ਾ ਥੋੜਾ ਜਿਹਾ।
ਬਿਲਕੁਲ ਜੀ, ਅਸੀਂ ਜਿੱਦਾਂ ਹੀ ਸਾਡੇ ਸਿਗਨਲ ਚੌਂਕ ਆ, ਅਸੀਂ ਹਰ ਚੌਂਕ ਤੋਂ ਪਹਿਲਾਂ ਜਿਹੜੇ ਹੈਗੇ ਪਿੱਛੇ ਬੋਰਡ ਲਗਾਏ ਗਏ ਨੇ ਵੀ ਆਪਣੀ ਜੈਬਰਾ ਜਿਹੜੀ ਵਾਈਟ ਲਾਈਨ ਆ ਜੈਬਰਾ, ਉਹਨੂੰ ਕ੍ਰਾਸ ਨਾ ਕਰੋ, ਉਸ ਤੋਂ ਪਿੱਛੇ ਆਪਣੇ ਬਾਈਕ ਵਗੈਰਾ, ਮੋਟਰਸਾਈਕਲ, ਆਪਣੀਆਂ ਗੱਡੀਆਂ ਉਹਦੇ ਪਿੱਛੇ ਰੋਕੋ। ਉਸ ਤੋਂ ਇਲਾਵਾ ਅਸੀਂ ਇਹ ਵੀ ਬੋਰਡ ਕਈ ਲਗਾਏ ਗਏ ਨੇ ਵੀ ਰੋਂਗ ਸਾਈਡ ਨਾ ਕੋਈ ਆਵੇ। ਤੇ ਮੇਬੀ ਸਾਡੇ ਜਿਹੜੇ ਇੱਥੇ ਡਿਸਪਲੇ ਜਿਹੜੀਆਂ ਸਕਰੀਨਾਂ ਚੱਲਦੀਆਂ ਕਾਰਪੋਰੇਸ਼ਨ ਵੱਲੋਂ, ਜਿਹੜਾ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਅੰਦਰ ਜਿਹੜੀਆਂ ਸਕਰੀਨਾਂ ਚੱਲ ਰਹੀਆਂ, ਉੱਥੇ ਅਸੀਂ ਡਿਸਪਲੇ ਵੀ ਕਰ ਰਹੇ ਹਾਂ ਵੀ ਸਾਡੇ ਈ ਚਲਾਨ ਜਿਹੜੇ ਆਨਲਾਈਨ ਚਲਾਨ ਸਟਾਰਟ ਹੋ ਗਏ ਨੇ, ਤੇ ਲੋਕਾਂ ਨੂੰ ਉਹ ਸਕਰੀਨਾਂ 'ਤੇ ਲਗਾ ਕੇ ਵੀ ਅਸੀਂ ਅਵੇਅਰਨੈਸ ਕਰ ਰਹੇ ਹਾਂ। ਬਾਕੀ ਅਸੀਂ ਮੀਡੀਆ ਰਾਹੀਂ ਵੀ ਆਪਣਾ ਵੱਧ ਤੋਂ ਵੱਧ ਜਿਹੜੇ ਹੈਗੇ ਜਲੰਧਰ ਵਾਸੀਆਂ ਨੂੰ ਤੇ ਨਾਲ ਲੱਗਦੇ ਪਿੰਡਾਂ ਨੂੰ ਵੀ ਅਵੇਅਰ ਕਰ ਰਹੇ ਹਾਂ। ਮੀਡੀਆ ਰਾਹੀਂ ਵੀ ਮੈਸੇਜ ਪਹੁੰਚਾ ਰਹੇ ਹਾਂ ਵੱਧ ਤੋਂ ਵੱਧ ਕਿ ਲੋਕੀ ਜਿਹੜੇ ਟ੍ਰੈਫਿਕ ਰੂਲ ਜਿਹੜੇ ਉਹਨੂੰ ਫੋਲੋ ਕਰਨ।
ਸਰ, ਇੱਕ ਚੀਜ਼ ਹੋਰ ਸੀਗੀ ਇੱਥੇ ਕਿ ਕਿਹੜੇ ਕਿਹੜੀ ਕੈਟਾਗਰੀ 'ਚ ਰੱਖੇ ਗਏ ਨੇ ਫਿਲਹਾਲ ਦੀ ਘੜੀ ਦੇ ਵਿੱਚ?
ਫਿਲਹਾਲ ਦੀ ਘੜੀ ਅਸੀਂ ਜਿਹੜੇ ਚਲਾਨ ਜਿਹੜੇ ਜੈਬਰਾ ਕ੍ਰੋਸਿੰਗ, ਜਿਹੜੀ ਜੈਬਰਾ ਕ੍ਰੋਸਿੰਗ ਤੋਂ ਬਾਅਦ ਜਿਹੜੇ ਰੈੱਡ ਲਾਈਟ ਕ੍ਰੋਸ ਕਰਦੇ ਆ ਉਹਦਾ ਚਲਾਨ, ਅਤੇ ਇਸ ਤੋਂ ਸੈਕਿੰਡ ਸਾਡਾ ਜਿਹੜਾ ਹੈਗਾ ਰੋਂਗ ਸਾਈਡ ਜਿਹੜਾ ਕੋਈ ਆਂਦਾ, ਅਸੀਂ ਰੋਂਗ ਸਾਈਡ ਦਾ ਚਲਾਨ ਕਰ ਰਹੇ ਹਾਂ ਜੀ ਆਨਲਾਈਨ।
ਜ਼ੈਬਰਾ ਕ੍ਰਾਸਿੰਗ। ਤਿੰਨ ਤਿੰਨ ਕੈਟਾਗਰੀਆਂ ਨੇ?
ਹਾਂਜੀ, ਰੈੱਡ ਲਾਈਟ ਤੇ ਜੈਬਰਾ ਇੱਕ ਤਿੰਨ ਹੋ ਗਏ ਜੀ।
ਤਿੰਨ ਤਿੰਨ ਕੈਟਾਗਰੀ।
ਜੀ।
ਤੇ ਜੇ ਟ੍ਰਾਇਲ ਬੇਸਿਸ ਦੀ ਗੱਲ ਕਰਾਂ, ਕਿੰਨਾ ਸਮਾਂ ਇਸ ਤਰ੍ਹਾਂ ਰਹੇਗਾ ਕਿ ਟ੍ਰਾਇਲ ਬੇਸ ਲੋਕਾਂ ਨੂੰ ਅਵੇਅਰ ਵੀ ਕਰਨਾ ਹੈਗਾ, ਪੱਕੇ ਤੌਰ ਤੇ ਵੀ ਉਸ ਤੋਂ ਬਾਅਦ ਸਟਾਰਟ ਕਰਨਾ?
ਦੇਖੋ, ਅਸੀਂ ਅਵੇਅਰ ਅੱਜ ਕਰ ਹੀ ਰਹੇ ਹਾਂ, ਕੱਲ੍ਹ ਵੀ ਕਰ ਰਹੇ ਹਾਂ, ਮੀਡੀਆ ਰਾਹੀਂ ਵੀ ਕਾਫੀ ਜਿਹੜਾ ਮੈਸੇਜ ਆ ਰਿਹਾ, ਪਬਲਿਕ ਲਈ ਜਾ ਰਿਹਾ, ਤੁਹਾਡੇ ਵੱਲੋਂ ਵੀ ਕੀਤਾ ਜਾ ਰਿਹਾ ਲੋਕਾਂ ਨੂੰ ਅਵੇਅਰ। ਸਾਡੀ ਕੋਸ਼ਿਸ਼ ਇਹ ਵੀ ਸਾਡੇ ਅਵੇਅਰ ਕਰਨ ਤੋਂ ਬਾਅਦ ਅਸੀਂ ਆਪਣੇ ਜਿਹੜੇ ਸਾਡੇ ਕੈਮਰੇ ਲੱਗੇ ਆ, ਸਾਡਾ ਜੋ ਸਿਸਟਮ ਲੱਗਾ ਹੋਇਆ ਕੰਟਰੋਲ ਤੇ, ਅਸੀਂ ਉਹਦੇ ਰਾਹੀਂ ਵੀ ਦੇਖਾਂਗੇ ਵੀ ਕਿੰਨੀ ਕੁ ਪਬਲਿਕ ਜਿਹੜੀ ਆ, ਜਲੰਧਰ ਦੇ ਲੋਕ ਜਿਹੜੇ ਆ ਇਸ ਰੂਲ ਨੂੰ ਫੋਲੋ ਕਰ ਰਹੇ ਆ, ਸਮਝ ਰਹੇ ਆ ਕਿ ਲੋਕੀ ਰੂਲ ਤੇ ਨਹੀਂ ਬ੍ਰੇਕ ਕਰ ਰਹੇ, ਕਿੰਨਾ ਕੁ ਕੰਟਰੋਲ ਹੋ ਰਿਹਾ, ਲੋਕੀ ਇਸ ਰੂਲ ਨੂੰ ਫੋਲੋ ਕਰ, ਉਹਦੇ ਅਕੋਰਡਿੰਗਲੀ ਅਸੀਂ ਜਿਹੜਾ ਅਗਲਾ ਸਟੈਪ ਲਵਾਂਗੇ। ਕਿਉਂਕਿ ਅਸੀਂ ਜਿਹੜੇ ਚਲਾਨ ਅਸੀਂ ਜਦੋਂ ਮਰਜ਼ੀ ਅਸੀਂ ਚਲਾਨ ਤਾਂ ਅਸੀਂ ਆਨਲਾਈਨ ਕਰ ਸਕਦੇ ਹਾਂ, ਸਾਡਾ ਜਿਹੜਾ ਸਿਸਟਮ ਐਕਟਿਵ ਹੋ ਚੁੱਕਿਆ। ਬਟ ਸਾਡੇ ਵੀ ਜੇ ਡੇਲੀ ਬੇਸਿਸ ਤੇ ਅਸੀਂ ਬਰੀਫ ਕਰਾਂਗੇ, ਅਵੇਅਰ ਕਰਾਂਗੇ ਲੋਕਾਂ ਨੂੰ, ਤੇ ਜਿੰਨੇ ਲੋਕ ਜੇ ਸਾਨੂੰ ਲੱਗੇਗਾ ਵੀ ਲੋਕ ਇਸ ਚੀਜ਼ ਨੂੰ ਸਾਡੀ ਅਵੇਅਰ ਕਰਨ ਤੋਂ ਬਾਅਦ ਵੀ ਲੋਕੀ ਜਿਹੜੇ ਰੂਲ ਫੋਲੋ ਨਹੀਂ ਕਰ ਰਹੇ, ਫਿਰ ਅਸੀਂ ਜਿਹੜਾ ਹੈਗਾ ਚਲਾਨ ਕੱਟਣੇ ਫਿਰ ਅਸੀਂ ਚਲਾਨ ਜਿਹੜੇ ਆ ਉਹ ਕੱਟਣੇ ਸ਼ੁਰੂ ਵੀ ਕਰਾਂਗੇ ਜੀ।
ਸਖਤ ਸਖਤ। ਇੱਕ ਮੇਰਾ ਲਾਸਟ ਸਵਾਲ ਹੈਗਾ, ਫੈਸਟੀਵਲ ਸੀਜ਼ਨ ਹੈਗਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ੋਭਾ ਯਾਤਰਾ ਵੀ ਨਿਕਲਣੀ ਹੈ। ਲੋਕ ਜਿਹੜੇ ਹੈਗੇ ਜਾਂ ਨੌਜਵਾਨ, ਮੈਂ ਸਿੱਧੀ ਗੱਲ ਕਰਾਂ ਵੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ ਉਹ ਥੋੜਾ ਹੁੜਦੰਗ ਮਚਾਉਂਦੇ ਨੇ, ਜਿੱਦਾਂ ਟ੍ਰਿਪਲ ਰਾਈਡਿੰਗ ਹੋ ਜਾਂਦੀ ਆ, ਵਿਦਆਊਟ ਹੈਲਮਟ ਹੋ ਜਾਂਦੇ ਨੇ ਕੁਝ ਇਸ ਤਰ੍ਹਾਂ ਨੂੰ ਲੈ ਕੇ, ਇਸ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ ਵੀ ਇੱਕ ਤਾਂ ਸਾਡੇ ਜਿਵੇਂ ਤੁਸੀਂ ਦੇਖ ਰਹੇ ਸਾਡੇ ਸਿਗਨਲ ਵਗੈਰਾ ਲੱਗੇ ਹੋਏ, ਕੋਈ ਕੁਛ ਜਗ੍ਹਾ ਤੇ ਸਾਡੇ ਮੁਲਾਜ਼ਮ ਪੱਕੇ ਖੜੇ ਹੋਏ ਟ੍ਰੈਫਿਕ ਵਾਲੇ। ਜੇ ਤੁਸੀਂ ਕਹਿੰਦੇ ਟ੍ਰਿਪਲ ਰਾਈਡ ਕਰ ਰਹੇ ਆ ਜਾਂ ਕੋਈ ਹੁੱਲੜਬਾਜ਼ੀ ਕਰ ਰਹੇ ਆ, ਉਹਦੇ ਦੇ ਲਈ ਸਾਡੇ ਟ੍ਰੈਫਿਕ ਸਟਾਫ ਵਾਲੇ ਜਿਹੜੇ ਮੌਕੇ ਤੇ ਆ, ਉਹ ਉਹਨਾਂ ਰੋਕ ਕੇ ਉਹਨਾਂ ਦੇ ਜੋ ਬਣਦੀ ਕਾਰਵਾਈ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੀ E-Challan ਆ, ਇਹ ਸਾਡੇ ਕੈਮਰਾ ਰਾਹੀਂ ਜਿਹੜੇ ਚਲਾਨ ਹੋਣਗੇ। ਜੇ ਕੋਈ ਚਲਾਨ ਰੈੱਡ ਲਾਈਟ ਕ੍ਰਾਸ ਕਰਦਾ ਜਾਂ ਕੋਈ ਰੋਂਗ ਸਾਈਡ ਆਉਂਦਾ, ਉਹਨਾਂ ਦਾ ਮੈਂ ਤੁਹਾਨੂੰ ਮੀਡੀਆ ਰਾਹੀਂ ਵੀ ਇਹੀ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਜਿਹੜੇ ਤੁਹਾਡੇ ਰੋਂਗ ਸਾਈਡ ਜੇ ਕੋਈ ਆ ਰਿਹਾ, ਕੋਈ ਲਾਈਟ ਜੰਪ ਕਰ ਰਿਹਾ, ਉਹਦਾ ਰਿਕਾਰਡ ਜਿਹੜਾ ਹੈਗਾ ਪ੍ਰੋਪਰ ਵੀਡੀਓਗ੍ਰਾਫੀ ਆ, ਪ੍ਰੋਪਰ ਉਹਦੇ ਜਿਹੜੇ ਅੱਗੇ ਉੱਤੇ ਕੰਟਰੋਲ ਤੇ ਸਾਡੀ ਵੀਡੀਓ ਆ ਰਹੀ ਹੈ ਤੇ ਤੁਸੀਂ ਕੈਮਰਿਆਂ ਦੇ ਅੰਦਰ ਹੀ ਤੁਹਾਡਾ ਜਿਹੜਾ ਸਾਰਾ ਕੁਝ ਦਿਖ ਰਿਹਾ, ਤੁਸੀਂ ਗੱਡੀ ਤੁਹਾਡੀ ਕ੍ਰਾਸ ਕਰ ਰਹੀ ਜਾਂ ਨਹੀਂ ਕਰ ਰਹੀ, ਤੇ ਇਹ ਚੀਜ਼ ਧਿਆਨ 'ਚ ਰੱਖ ਕੇ ਜਿਹੜਾ ਹੈਗਾ ਕੋਈ ਵੀ ਰੂਲ ਬ੍ਰੇਕ ਕਰਨਾ।
ਠੀਕ, ਧੰਨਵਾਦ। ਸੋ ਇਹ ਸਨ ਏਡੀਸੀਪੀ ਗੁਰਬਾਜ ਸਿੰਘ, ਜਿਨ੍ਹਾਂ ਨੇ ਕਲੀਅਰ ਕੱਟ ਕਰ ਦਿੱਤਾ ਕਿ ਜਿਹੜੇ ਕੈਮਰੇ ਲੱਗੇ ਆ, 2 ਤੋਂ 3 ਦਿਨ ਤੱਕ ਜਿਹੜੀ ਅਵੇਅਰਨੈਸ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਜਾਣਾ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਣੀ ਆ। ਉਸ ਤੋਂ ਬਾਅਦ ਵੀ ਜੇ ਕੋਈ ਅਣਗਹਿਲੀ ਕਰਦਾ, ਕੈਮਰਾ ਰਾਹੀਂ ਚਲਾਨ ਤੇ ਜਿਹੜੇ ਕੱਟੇ ਜਾਣੇ ਕੱਟੇ ਜਾਣੇ ਹੈਗੇ ਹੀ, ਈ ਚਲਾਨ ਕੱਟੇ ਜਾਣੇ ਨੇ, ਪਰ ਜੇ ਕੋਈ ਫਿਰ ਵੀ ਇਸ ਨੂੰ ਅਣਦੇਖਿਆ ਕਰਦਾ ਜਾਂ ਅਣਗੌਲਿਆ ਕਰਦਾ, ਫਿਰ ਇਹ ਜਿਹੜੀ ਉਹਨਾਂ ਕੋਲ ਇਲੈਕਟ੍ਰੋਨਿਕ ਮਸ਼ੀਨ ਹੈਗੀ ਆ ਟ੍ਰੈਫਿਕ ਪੁਲਿਸ ਵਾਲਿਆਂ ਕੋਲ, ਉਹਦੇ ਰਾਹੀਂ ਵੀ ਚਲਾਨ ਜਿਹੜੇ ਹੈਗੇ ਲੋਕਾਂ ਦੇ ਜਿਹੜੇ ਜੇ ਕੋਈ ਗਲਤ ਤਰੀਕੇ ਦੇ ਨਾਲ ਵਹੀਕਲ ਚਲਾਉਂਦਾ ਹੈ ਜਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਫਿਰ ਉਹ ਟ੍ਰੈਫਿਕ ਮਸ਼ੀਨ ਜਿਹੜੀ ਚਲਾਨ ਮਸ਼ੀਨ ਹੈਗੀ ਆ, ਉਹਦੇ ਨਾਲ ਵੀ ਚਲਾਨ ਜਿਹੜੇ ਕੱਟੇ ਜਾਣੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।